ਬਾਜ ਦਾ ਮਤਲਬ ਹੈ ਜਿਹੜਾ ਆਪਣੇ ਆਪ 'ਚ ਰਾਜਾ ਹੈ, ਜਿਹੜਾ ਉੱਪਰ ਉੱਪਰ ਰਹਿੰਦਾ ਹੈ, ਉਡਾਰੀ ਉਹਦੀ ਉੱਚੀ ਹੈ। ਨਾ ਅਸੀਂ ਹੈਬਿਟਾਟ ਰਹਿਣ ਦਿੱਤਾ ਤੇ ਬਾਕੀ ਜਿਹੜਾ ਇਲੀਗਲ ਟ੍ਰੇਡ ਕਰਕੇ ਵੀ ਬਾਜ ਖਤਮ ਕਰ ਦਿੱਤੇ ਗਏ। ਹਰ ਵੇਲੇ ਉਹਨਾਂ ਦੀ ਤਸਵੀਰ ਦੇ ਵਿੱਚ ਤੁਸੀਂ ਬਾਜ ਦੇਖ ਸਕਦੇ ਹੋ। ਗੁਰੂ ਸਾਹਿਬ ਜੀ ਨੂੰ ਯਾਦ ਹੀ ਅਸੀਂ ਕਰਦੇ ਹਾਂ ਚਿੱਟੇ ਬਾਜਾਂ ਵਾਲੇ, ਹਾਂਜੀ, ਨੀਲਾ ਘੋੜਾ, ਬਾਂਕਾ ਜੋੜਾ, ਹੱਥ ਵਿੱਚ ਬਾਜ ਸਜਾਏ ਨੇ। ਰੁੱਖ ਜਿਹੜੇ ਪੰਜਾਬ ਦੇ, ਉਹ ਰੁੱਖ ਜਿਹੜੇ ਬਹੁਤੇ ਅਲੋਪ ਹੋ ਚੁੱਕੇ ਨੇ ਜਾਂ ਉੱਤਰੀ ਭਾਰਤ ਦੇ ਉਹ ਰੁੱਖ ਜਿਹੜੇ ਇਸ ਵੇਲੇ ਦੇਖਣ ਨੂੰ ਨਹੀਂ ਮਿਲਦੇ, ਉਹਨਾਂ ਰੁੱਖਾਂ ਦੇ ਇਹ ਜੰਗਲ ਅਸੀਂ ਲਗਾਵਾਂਗੇ। ਸਾਢੇ ਤਿੰਨ ਸੌ ਜੰਗਲ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਹੀਦੀ ਪੁਰਬ ਨੂੰ ਮੁੱਖ ਰੱਖ ਕੇ ਲਗਾਵਾਂਗੇ। ਗੁਰੂ ਸਾਹਿਬ ਜੀ ਨੇ ਕਿਹਾ, ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ, ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ। ਅਸਲ ਦੇ ਵਿੱਚ ਗਿਆਨੀ ਉਹੀ ਹੈ। ਸੋ ਨਾਲ ਹੀ ਅਸੀਂ ਇੱਕ ਹੋਰ ਪ੍ਰੋਜੈਕਟ ਅੱਜ ਅਨਾਉਂਸ ਕੀਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਜਿੱਦਾਂ ਯਾਦ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਬੜਾ ਇੰਪੋਰਟੈਂਟ ਸੰਦੇਸ਼ ਦਿੱਤਾ ਸਾਨੂੰ ਕਿ ਹਰ ਇਨਸਾਨ ਸਾਹਸ ਦੇ ਨਾਲ ਜੀਵੇ, ਬਹਾਦਰੀ ਨਾਲ ਜੀਵੇ, ਰਾਜਾ ਬਣ ਕੇ ਰਵੇ, ਕਿਸੇ ਦੀ ਗੁਲਾਮੀ ਨਾ ਕਰੇ। ਤੇ ਉਸ ਚੀਜ਼ ਨੂੰ ਜੇ ਰਿਪਰੈਜ਼ੈਂਟ ਕਰਦਾ ਹੈ ਤੇ ਉਹ ਹੈ ਬਾਜ। ਬਾਜ ਦਾ ਮਤਲਬ ਹੈ ਜਿਹੜਾ ਆਪਣੇ ਆਪ 'ਚ ਰਾਜਾ ਹੈ, ਜਿਹੜਾ ਉੱਪਰ ਉੱਪਰ ਰਹਿੰਦਾ ਹੈ, ਉਡਾਰੀ ਉਹਦੀ ਉੱਚੀ ਹੈ ਤੇ ਉਹ ਸਾਰੇ ਕਾਇਨਾਤ ਦਾ, ਸਾਰੀ ਕੁਦਰਤ ਦਾ ਏਪੈਕਸ ਬਰਡ ਹੈ, ਉਹ ਟੌਪ ਹੈ, ਉਹ ਪੀਕ ਹੈ। ਤੇ ਉਹੀ ਪੀਕ ਅਸੀਂ ਖਤਮ ਕਰ ਦਿੱਤੀ ਕਿਉਂਕਿ ਜਿਹੜਾ ਬੇਸ ਹੀ ਸਾਰਾ ਖਤਮ ਕਰ ਦਿੱਤਾ, ਹੈਬਿਟਾਟ ਖਤਮ ਹੋ ਗਿਆ, ਪੋਲੂਸ਼ਨ ਇੰਨਾ ਵਧਾ ਦਿੱਤਾ ਕਿ ਜਿਹੜਾ ਬਾਜ ਜਿਹੜੀ ਵੀ ਚੀਜ਼ ਖਾਂਦਾ ਹੈ ਉਹਦੇ ਨਾਲ ਉਹਦਾ ਸਰੀਰ ਖਤਮ ਹੁੰਦਾ ਹੈ। ਤੇ ਨਾ ਅਸੀਂ ਹੈਬਿਟਾਟ ਰਹਿਣ ਦਿੱਤਾ ਤੇ ਬਾਕੀ ਜਿਹੜਾ ਇਲੀਗਲ ਟ੍ਰੇਡ ਕਰਕੇ ਵੀ ਬਾਜ ਖਤਮ ਕਰ ਦਿੱਤੇ ਗਏ, ਇੱਥੋਂ ਕਿਤੇ ਕਿਤੇ ਵੇਚ ਦਿੱਤੇ ਗਏ। ਉਸ ਚੀਜ਼ ਨੂੰ ਦੁਬਾਰਾ ਰਿਵਾਈਵ ਕਰਨ ਲਈ ਅੱਜ ਅਸੀਂ ਫੈਸਲਾ ਕੀਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਬੜਾ ਇੰਪੋਰਟੈਂਟ ਜੀਵਨ ਦਾ ਸੰਦੇਸ਼ ਸੀ। ਹਰ ਵੇਲੇ ਉਹਨਾਂ ਦੀ ਤਸਵੀਰ ਦੇ ਵਿੱਚ ਤੁਸੀਂ ਬਾਜ ਦੇਖ ਸਕਦੇ ਹੋ। ਗੁਰੂ ਸਾਹਿਬ ਜੀ ਨੂੰ ਯਾਦ ਹੀ ਅਸੀਂ ਕਰਦੇ ਹਾਂ ਚਿੱਟੇ ਬਾਜਾਂ ਵਾਲੇ, ਹਾਂਜੀ, ਨੀਲਾ ਘੋੜਾ, ਬਾਂਕਾ ਜੋੜਾ, ਹੱਥ ਵਿੱਚ ਬਾਜ ਸਜਾਏ ਨੇ। ਸੋ ਇਹ ਅਸੀਂ ਜਿਹੜੇ ਕਿੱਸੇ ਅਸੀਂ ਗਾਉਂਦੇ ਹਾਂ, ਜਿੱਦਾਂ ਅਸੀਂ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਅਸੀਂ ਸੋਚਿਆ ਕਿ ਅਸੀਂ ਬਾਜ ਨੂੰ ਰਿਵਾਈਵ ਕਰੀਏ। ਸੋ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਬੰਬੇ ਨੈਚੁਰਲ ਹਿਸਟਰੀ ਸੁਸਾਇਟੀ, ਜਿਹੜੀ ਕਿ ਇੱਕ ਸੌ ਚਾਲੀ ਸਾਲ ਪੁਰਾਣੀ ਜਥੇਬੰਦੀ ਹੈ, ਜਿਹੜੀ ਇੱਦਾਂ ਦੇ ਪੰਛੀਆਂ ਦਾ ਵਾਤਾਵਰਨ ਨੂੰ ਬਚਾਉਣ ਲਈ, ਉਹਨਾਂ ਨੂੰ ਰਿਵਾਈਵ ਕਰਨ ਲਈ ਕੰਮ ਕਰਦੀ ਆ ਰਹੀ ਹੈ, ਉਹਨਾਂ ਨਾਲ ਅਸੀਂ ਜਿਹੜਾ ਐਮ ਓ you sign ਕੀਤਾ ਹੈ ਤੇ ਉਹਦੇ ਆਧਾਰ ਦੇ ਉੱਤੇ ਅਸੀਂ ਪੰਜਾਬ ਸਰਕਾਰ ਦੇ ਜਿਹੜਾ ਵਾਈਲਡ ਲਾਈਫ ਡਿਪਾਰਟਮੈਂਟ ਹੈ, ਫੋਰੈਸਟ ਡਿਪਾਰਟਮੈਂਟ ਹੈ, ਉਹਨਾਂ ਨਾਲ ਰਲ ਕੇ, ਬੀ ਐਨ ਐਚ ਐਸ ਨਾਲ ਰਲ ਕੇ ਇਹ ਪ੍ਰੋਜੈਕਟ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡਾ ਇਹ ਅਨੁਮਾਨ ਹੈ ਕਿ ਅਗਲੇ ਪੰਜ ਜਾਂ ਦਸ ਸਾਲ ਜਾਂ ਪੰਦਰਾਂ ਸਾਲਾਂ ਦੇ ਵਿੱਚ ਦੁਬਾਰਾ ਬਾਜ਼ ਨੂੰ ਅਸੀਂ ਸਹੀ ਤਰੀਕੇ ਨਾਲ ਦੇਖ ਸਕਦੇ ਹਾਂ। ਅੱਜ ਹੁਣ ਜੋ ਹੁਣ ਤੱਕ ਦੀ ਰਿਪੋਰਟ ਹੈ ਕਿ ਪਿਛਲੇ ਵੀਹ ਪੱਚੀ ਸਾਲਾਂ ਦੇ ਵਿੱਚ ਇਸ ਬਾਜ਼ ਨੂੰ ਕਿਸੇ ਨੇ ਨਹੀਂ ਦੇਖਿਆ। ਨਾਰਦਰਨ ਗੋਸ਼ਾਕ ਜਿਹੜਾ ਅਫੀਸ਼ੀਅਲ ਨੇਮ ਹੈ ਉਸ ਬਾਜ਼ ਦਾ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਕੋਲ ਹੁੰਦਾ ਸੀ, ਤੇ ਸ਼ਾਹੀਨ ਬਾਜ਼ ਵੀ ਪੰਜਾਬ ਦਾ ਸੀ ਬਾਜ਼। ਇਹ ਦੋ ਕਿਸਮਾਂ ਦੇ ਜਿਹੜੇ ਬਾਜ਼ ਨੇ, ਇਹ ਪਿਛਲੇ ਵੀਹ ਪੱਚੀ ਸਾਲਾਂ 'ਚ ਅਕੋਰਡਿੰਗ ਟੂ ਅਫੀਸ਼ੀਅਲ ਸਟੇਟਮੈਂਟ ਇੱਥੇ ਕਿਸੇ ਨੇ ਦੇਖੇ ਨਹੀਂ ਹੈ। ਤੇ ਇਹ ਕਿਸ ਕਿਸਮ ਦਾ ਸਮਾਜ ਅਸੀਂ ਬਣਾ ਲਿਆ? ਨਾ ਅਸੀਂ ਰੁੱਖ ਰਹਿਣ ਦਿੱਤੇ, ਨਾ ਅਸੀਂ ਪੰਛੀ ਰਹਿਣ ਦਿੱਤੇ ਨੇ, ਨਾ ਅਸੀਂ ਵਾਤਾਵਰਨ ਰਹਿਣ ਦਿੱਤਾ। ਸੋ ਜੇ ਅਸੀਂ ਗੁਰੂ ਸਾਹਿਬਾਨ ਦੇ ਪੁਰਬ ਮਨਾਉਣੇ ਨੇ ਤੇ ਗੁਰੂ ਸਾਹਿਬ ਜੀ ਦੇ ਦਿੱਤੇ ਉਪਦੇਸ਼ ਨੂੰ ਤਾਂ ਜ਼ਰੂਰੀ ਹੈ ਨਾ ਵੀ ਅਸੀਂ ਆਪਣਾ ਜੀਵਨ 'ਚ ਲੈ ਕੇ ਆਈਏ। ਸੋ ਕੁਦਰਤ ਨੂੰ ਬਚਾਉਣਾ ਤੇ ਇਹਨਾਂ ਪੰਛੀਆਂ ਨੂੰ ਬਚਾਉਣਾ ਤੇ ਉਹਨਾਂ ਨੂੰ ਦੁਬਾਰਾ ਲੈ ਕੇ ਆਉਣਾ, ਇਹ ਅੱਜ ਦਾ ਜਿਹੜਾ ਸਾਡਾ ਐਲਾਨ ਸੀ।
ਸਰ, ਜਿਹੜਾ ਸਾਢੇ ਤਿੰਨ ਸੌ ਜੰਗਲ ਲਗਾ ਰਹੇ ਹੋ, ਲੈਂਡ ਵਾਸਤੇ ਕਿ ਸਰਕਾਰ ਨਾਲ ਟਾਈ ਅਪ ਕਰੋ ਕਿ ਆਪਣੇ ਪੱਧਰ ਤੇ ਤੁਸੀਂ?
ਦੇਖੋ ਜੀ, ਹੁਣ ਤੱਕ ਅਸੀਂ ਜਿਹੜੇ ਸਾਢੇ ਤਿੰਨ ਸੌ ਤੇਰਾਂ ਸੌ ਪੰਜਾਹ ਜੰਗਲ ਲਗਾਏ ਨੇ, ਉਹਦੇ ਵਿੱਚ ਸਰਕਾਰ ਨੇ ਵੀ ਸਾਨੂੰ ਜ਼ਮੀਨ ਦਿੱਤੀ ਹੈ ਤੇ ਆਮ ਲੋਕਾਂ ਨੇ ਵੀ, ਪਿੰਡ ਦੀ ਜ਼ਮੀਨ ਹੈ, ਸਕੂਲ ਦੀ ਜ਼ਮੀਨ ਹੈ, ਕਾਲਜ ਦੇ ਵਿੱਚ ਹੈ, ਗੁਰਦੁਆਰੇ ਮੰਦਰਾਂ ਦੇ ਵਿੱਚ ਸਾਨੂੰ ਲੋਕਾਂ ਨੇ ਜ਼ਮੀਨ ਦਿੱਤੀ ਆ। ਸਾਡੇ ਨਾਲ ਨੇ ਸਰਦਾਰ ਉਜਾਗਰ ਸਿੰਘ ਜੀ, ਜਿਹੜੇ ਕਿ ਹਰਿਆਣੇ ਦੇ ਵਿੱਚ ਇਹਨਾਂ ਨੇ ਚਰਨ ਕਮਲ ਸਾਹਿਬ ਗੁਰਦੁਆਰੇ ਦੇ ਵਿੱਚ ਸਾਨੂੰ ਇੱਕ ਏਕੜ ਜ਼ਮੀਨ ਦਿੱਤੀ ਹੈ। ਤੇ ਆ ਸਾਡੇ ਨਾਲ ਨੇ ਦਵਿੰਦਰਪਾਲ ਸਿੰਘ ਜੀ, ਇਹਨਾਂ ਨੇ ਸਕੂਲਾਂ ਦੇ ਵਿੱਚੋਂ ਸਾਨੂੰ ਜ਼ਮੀਨ ਮੁਹੱਈਆ ਕਰਵਾਈ ਹੈ। ਸੋ ਬੜਾ ਲੋਕਾਂ ਦੇ ਵਿੱਚ ਜੋਸ਼ ਹੈ। ਜਦੋਂ ਗੁਰੂ ਸਾਹਿਬ ਜੀ ਦੇ ਨਾਂ ਦੇ ਉੱਤੇ ਅਸੀਂ ਕਾਰਜ ਸ਼ੁਰੂ ਕਰਦੇ ਹਾਂ ਜੀ, ਹਰ ਬੰਦਾ ਚਾਹੁੰਦਾ ਵੀ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਜੰਗਲ ਮੇਰੇ ਘਰ 'ਚ ਵੀ ਲੱਗੇ, ਮੇਰੇ ਸਕੂਲ 'ਚ ਲੱਗੇ। ਸੋ ਸਾਨੂੰ ਇਸ ਗੱਲ ਦਾ ਫਿਕਰ ਨਹੀਂ ਹੈ ਕਿ ਜ਼ਮੀਨ ਨਹੀਂ ਹੋਏਗੀ।
ਸਰ, ਬੂਟੇ ਤਾਂ ਲਗਾ ਦਿੱਤੇ ਜਾਂਦੇ, ਪਰ ਉਹਨਾਂ ਦੀ ਦੇਖਭਾਲ ਰੱਖ ਰਖਾਅ ਵਾਸਤੇ ਕੀ ਇੰਤਜ਼ਾਮ?
ਬਹੁਤ ਅੱਛਾ ਸਵਾਲ ਹੈ ਜੀ। ਦੇਖੋ, ਜਿਹੜਾ ਇਹ ਜੰਗਲ ਜਿਸ ਤਰੀਕੇ ਨਾਲ ਅਸੀਂ ਲਗਾਉਂਦੇ ਹਾਂ ਮੀਆਂਵਾਕੀ ਮੈਥਡੋਲੋਜੀ ਦੇ ਨਾਲ, ਇਹਦੇ ਵਿੱਚ ਇੱਕ ਸਕੁਏਅਰ ਮੀਟਰ ਵਿੱਚ ਤਿੰਨ ਡਿਫਰੈਂਟ ਕਿਸਮ ਦੇ ਵੱਖ-ਵੱਖ ਕਿਸਮ ਦੇ ਜਿਹੜੇ ਰਵਾਇਤੀ ਰੁੱਖ ਲਗਾਏ ਜਾਂਦੇ ਨੇ, ਤੇ ਜਿਸ ਤਰ੍ਹਾਂ ਅਸੀਂ ਲਗਾਉਂਦੇ ਹਾਂ ਉਸ ਢੰਗ ਦੇ ਵਿੱਚ ਹੰਡਰਡ ਪਰਸੈਂਟ ਸਰਵਾਈਵਲ ਹੈ। ਮੈਨੇ ਨੜਿਨਵੇਂ ਪੁਆਇੰਟ ਨੌਂ ਪਰਸੈਂਟ, ਚਲੋ ਮੈਂ ਪੁਆਇੰਟ ਵਨ ਰਹਿਣ ਦਿੰਦਾ, ਨੜਿਨਵੇਂ ਪੁਆਇੰਟ ਨੌਂ ਪਰਸੈਂਟ ਸਰਵਾਈਵਲ ਹੈ। ਤੇ ਛੇ ਮਹੀਨਿਆਂ ਦੇ ਵਿੱਚ ਪੰਛੀ ਆਉਣੇ ਸ਼ੁਰੂ ਹੋ ਜਾਂਦੇ ਨੇ, ਘੋਂਸਲੇ ਬਣਾ ਲੈਂਦੇ ਨੇ। ਪੰਦਰਾਂ ਫੁੱਟ ਜਿਹੜਾ ਨਿੰਮ ਦਾ ਰੁੱਖ ਮੈਂ ਕੱਲ੍ਹ ਦੇਖ ਕੇ ਆਇਆ ਕਿ ਛੇ ਮਹੀਨਿਆਂ ਦੇ ਵਿੱਚ ਪੰਦਰਾਂ ਫੁੱਟ ਰੁੱਖ ਪਹੁੰਚ ਜਾਂਦੇ ਨੇ, ਵੀਹ ਫੁੱਟ, ਪੱਚੀ ਫੁੱਟ। ਸੋ ਇਹ ਜਿਹੜੇ ਰੁੱਖ ਨੇ ਜਿਸ ਤਰੀਕੇ ਨਾਲ ਲਗਾਏ ਜਾਂਦੇ ਨੇ, ਇਹਨਾਂ ਨੂੰ ਅਸੀਂ ਤਕਰੀਬਨ ਸਾਲ ਡੇਢ ਸਾਲ ਪਾਣੀ ਜਾਂ ਇਹਦੀ ਪਰਵਰਿਸ਼ ਹੁੰਦੀ ਹੈ। ਉਸ ਤੋਂ ਬਾਅਦ ਇਹ ਰੁੱਖ ਆਪਣੇ ਆਪ 'ਚ ਪੂਰਾ ਜੰਗਲ ਹੈ, ਇਹਨੂੰ ਕੁਛ ਕਰਨ ਦੀ ਲੋੜ ਨਹੀਂ, ਇਹਨੇ ਆਪਣੇ ਆਪ ਹੀ ਖਾਦ ਬਣਨੀ ਹੈ, ਸਾਰਾ ਕੁਛ ਔਰਗੈਨਿਕ ਹੈ, ਇਹਦੇ 'ਚ ਕੋਈ ਕੈਮੀਕਲ ਨਹੀਂ ਪਾਇਆ ਜਾਂਦਾ। ਸੋ ਇਹ ਜਿਹੜਾ ਢੰਗ ਤਰੀਕਾ ਹੈ ਮੀਆਂਵਾਕੀ ਮੈਥਡੋਲੋਜੀ, ਇਹ ਓਰੀਜਨਲ ਇਹੀ ਦਰਸਾਉਂਦਾ ਹੈ ਕਿ ਜਦੋਂ ਜੰਗਲ ਰੂਪ ਦੇ ਵਿੱਚ ਜੋ ਕੁਦਰਤ ਜਿਸ ਤਰ੍ਹਾਂ ਕੁਦਰਤ ਜੰਗਲ ਫੈਲਾਉਂਦੀ ਹੈ, ਉਤਨਾ ਜੇ ਤੁਸੀਂ ਜੰਗਲ ਲਗਾਓਗੇ ਤੇ ਇੱਕ ਸਾਲ ਦੇ ਵਿੱਚ ਦਸ ਸਾਲਾਂ ਵਰਗਾ ਜੰਗਲ ਬਣ ਜਾਂਦਾ, ਤੇ ਦਸ ਸਾਲਾਂ ਦੇ ਵਿੱਚ ਇੱਕ ਸੌ ਸਾਲ ਵਰਗਾ ਜੰਗਲ ਤੁਸੀਂ ਆਪਣੇ ਘਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਆਪਣੇ ਸਕੂਲ 'ਚ ਲਗਾ ਸਕਦੇ ਹੋ।
ਤੇ ਜਿਹੜੀ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਮੈਂ ਹੁਣ ਦੱਸਣ ਜਾ ਰਿਹਾ ਕਿ ਇਹਦੇ ਨਾਲ ਵਾਤਾਵਰਨ ਦੇ ਵਿੱਚ ਜਿਹੜਾ ਵੱਧ ਰਿਹਾ ਤਾਪਮਾਨ ਹੈ ਉਹ ਘਟਦਾ ਹੈ, ਪੰਜ ਛੇ ਡਿਗਰੀ ਟੈਂਪਰੇਚਰ ਘਟਦਾ ਹੈ। ਤੀਜੀ ਗੱਲ, ਜਿਹੜਾ ਰੇਨ ਵਾਟਰ, ਜਿਹੜਾ ਮੀਂਹ ਦਾ ਪਾਣੀ ਆਉਂਦਾ, ਉਹ ਡਰੇਨ 'ਚ ਚਲਾ ਜਾਂਦਾ। ਇਹ ਜਿਹੜਾ ਜੰਗਲ ਜਿੱਥੇ ਤੁਸੀਂ ਲਗਾਉਂਦੇ ਹੋ ਛੇ ਕਾਰ ਪਾਰਕਿੰਗ ਜਗ੍ਹਾ ਦੇ ਵਿੱਚ, ਜਦੋਂ ਤੁਸੀਂ ਦੋ ਸੌ ਸਕੁਏਅਰ ਮੀਟਰ ਦੇ ਵਿੱਚ ਸਾਢੇ ਤਿੰਨ ਸੌ ਜੰਗਲ ਲਗਾਉਂਗੇ, ਸਾਢੇ ਤਿੰਨ ਸੌ ਰੁੱਖਾਂ ਦਾ ਜੰਗਲ ਲਗਾਉਂਗੇ, ਤੇ ਜਿਹੜਾ ਮੀਂਹ ਦਾ ਪਾਣੀ ਉਹ ਸਿੱਧਾ ਜ਼ਮੀਨ 'ਚ ਜਾਂਦਾ ਹੈ। ਚੌਥਾ ਜਿਹੜਾ ਮੋਸਟ ਇੰਪੋਰਟੈਂਟ ਚੀਜ਼ ਇਹ ਹੈ ਕਿ ਬਾਇਓਡਾਇਵਰਸਿਟੀ ਆਉਂਦੀ ਹੈ, ਪੰਛੀ ਵਾਪਸ ਆਉਣੇ ਸ਼ੁਰੂ ਕਰਦੇ ਨੇ, ਮਿੱਟੀ ਉਪਜਾਊ ਹੁੰਦੀ ਹੈ, ਕੀੜੇ ਮਕੌੜੇ, ਭੌਰੇ, ਤਿਤਲੀਆਂ ਜਿਹੜੀਆਂ ਕਿ ਅੱਜ ਤੁਹਾਨੂੰ ਕਿਸੇ ਬੱਚੇ ਨੂੰ ਦਿਖਦੀਆਂ ਨਹੀਂ, ਸਾਰੀਆਂ ਕਿਤਾਬਾਂ 'ਚ ਨਜ਼ਰ ਆਉਂਦੀਆਂ ਨੇ, ਉਹ ਤੁਸੀਂ ਜੰਗਲ 'ਚ ਦੇਖਦੇ ਹੋ। ਤੇ ਛੇਵਾਂ ਚੀਜ਼ ਹੈ ਜਿਹੜੀ ਸਭ ਤੋਂ ਖੂਬਸੂਰਤ ਹੈ ਕਿ ਇਹ ਜਿਹੜਾ ਵਾਤਾਵਰਨ ਦਾ ਜਿਹੜਾ ਸੰਤੁਲਨ ਹੈ ਜਿਹੜਾ ਵਿਗੜ ਗਿਆ, ਹੁਣ ਕਿਤੇ ਸੋਕਾ ਪੈ ਰਿਹਾ, ਕਿਤੇ ਗਰਮੀ ਆ ਰਹੀ ਹੈ, ਬਹੁਤ ਗਰਮੀ ਆ ਰਹੀ ਹੈ, ਕਿਤੇ ਬਾੜ੍ਹ ਆ ਰਹੀ ਹੈ, ਕਿਤੇ ਮੱਡ ਸਲਾਈਡਸ ਆ ਰਹੀਆਂ ਨੇ, ਇਹ ਤਾਂ ਹੋਇਆ ਕਿਉਂਕਿ ਸਾਰਾ ਸੰਤੁਲਨ ਵਿਗਾੜ ਦਿੱਤਾ। ਹੁਣ ਇਹ ਜਿਹੜਾ ਜੰਗਲ ਲਗਾਉਣ ਦੇ ਨਾਲ ਜਦੋਂ ਰੁੱਖ ਲਗਾਉਂਦੇ ਹਾਂ ਤੇ ਸਾਰਾ ਵਾਤਾਵਰਨ ਦਾ ਸੰਤੁਲਨ ਦੁਬਾਰਾ ਆਉਂਦਾ। ਉਹ ਜਿਹੜੇ ਬੱਦਲ ਨੇ ਉਹ ਵਾਪਸ ਆਉਂਦੇ ਨੇ ਟਾਈਮਲੀ ਬੇਸਿਸ 'ਤੇ, ਜਦੋਂ ਬੱਦਲਾਂ ਦੇ ਆਉਣ ਦਾ ਟਾਈਮ ਹੈ, ਜਦੋਂ ਮੀਂਹ ਪੈਣ ਦਾ ਟਾਈਮ ਹੈ ਮੀਂਹ ਪਵੇ, ਜਦੋਂ ਗਰਮੀ ਹੋਵੇ ਗਰਮੀ ਹੋਵੇ। ਸੋ ਇਹ ਸਾਰੀ ਚੀਜ਼ ਨੂੰ ਸਾਰਿਆਂ ਦੇ ਸਾਰੀਆਂ ਪ੍ਰੋਬਲਮਸ ਦਾ ਜੇ ਸਲੂਸ਼ਨ ਹੈ, ਜੇ ਸਮਾਧਾਨ ਹੈ ਤਾਂ ਜੰਗਲ ਲਗਾਉਣਾ। ਤੇ ਸਾਡਾ ਸਵਸਥ ਸੱਤਵੀਂ ਚੀਜ਼ ਸ਼ੁੱਧ ਹਵਾ, ਸਾਡੇ ਲਈ ਇੱਕ ਵਾਤਾ ਵਾਤਾਵਰਨ ਸ਼ੁੱਧ ਮਿਲ ਜਾਵੇ ਤੇ ਸਾਡੇ ਸਰੀਰ ਨੂੰ, ਸਾਡੇ ਆਤਮਾ ਨੂੰ, ਸਾਡੇ ਅੰਦਰ ਅੰਦਰਲੇ ਨੂੰ ਸਵਾਰਦਾ ਹੈ। ਜਾਪਾਨ ਦੇ ਵਿੱਚ ਡਾਕਟਰ ਅੱਜ ਕੱਲ੍ਹ ਕਹਿਣ ਲੱਗ ਗਏ ਨੇ ਕਿ ਤੂੰ ਹਰ ਰੋਜ਼ ਜਾ ਕੇ ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਜੰਗਲ ਦੇ ਵਿੱਚ ਜਾ ਕੇ ਦਸ ਮਿੰਟ ਲਗ ਗੁਜ਼ਾਰੇਂਗਾ ਤੇ ਤੇਰੀ ਦਵਾਈਆਂ ਲੈਣ ਦੀ ਲੋੜ ਨਹੀਂ ਹੈ, ਤੇਰਾ ਸਵਸਥ ਹੋ ਜਾਏਗਾ ਸਰੀਰ। ਤੇ ਅਸੀਂ ਤਾਂ ਜੰਗਲ ਰਹਿਣ ਨਹੀਂ ਦਿੱਤੇ। ਸੋ ਇਹਨਾਂ ਜੰਗਲਾਂ ਦੇ ਵਿੱਚ ਜਾ ਕੇ ਵੀ ਅਸੀਂ ਆਪਣੀ ਹੈਲਥ ਨੂੰ ਵੀ ਸੁਧਾਰ ਸਕਦੇ ਹਾਂ। ਸੋ ਸਾਰੇ ਹੀ ਵਿਨ ਵਿਨ ਸਿਚੁਏਸ਼ਨ ਹੈ। ਸੋ ਸਿਰਫ ਪੰਜਾਹ ਹਜ਼ਾਰ ਰੁਪਈਏ ਤੋਂ ਲੈ ਕੇ ਲੱਖ ਰੁਪਈਏ ਦੇ ਵਿੱਚ ਇੱਕ ਜੰਗਲ ਤੁਸੀਂ ਆਪਣੇ ਸਕੂਲ, ਕਾਲਜ, ਘਰ ਦੇ ਵਿੱਚ ਲਗਾ ਸਕਦੇ ਹੋ। ਹਾਂਜੀ, ਮੇਰਾ ਨਾਮ ਹੈ ਜੀ ਡਾਕਟਰ ਰਾਜਵੰਤ ਸਿੰਘ, ਮੈਂ ਗਲੋਬਲ ਪ੍ਰੈਜ਼ੀਡੈਂਟ ਹਾਂ ਜੀ ਈਕੋ ਸਿੱਖ ਦਾ ਜਥੇਬੰਦੀ ਦਾ।
ਅੱਜ ਦਾ ਕੀ ਇਵੈਂਟ ਸੀ?
ਅੱਜ ਅਸੀਂ ਅਨਾਉਂਸ ਕੀਤਾ ਜੀ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ, ਉਸ ਨੂੰ ਇੱਕ ਠੋਸ ਰੂਪ ਦੇ ਵਿੱਚ ਮਨਾਉਣ ਲਈ ਅਸੀਂ ਅੱਜ ਅਨਾਉਂਸ ਕੀਤਾ ਹੈ ਕਿ ਸਾਢੇ ਤਿੰਨ ਸੌ ਜੰਗਲ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਹੀਦੀ ਪੁਰਬ ਨੂੰ ਮੁੱਖ ਰੱਖ ਕੇ ਲਗਾਵਾਂਗੇ, ਜਿਹਦੇ ਵਿੱਚ ਹਰੇਕ ਜੰਗਲ ਦੇ ਵਿੱਚ ਸਾਢੇ ਤਿੰਨ ਸੌ ਰੁੱਖ ਹੋਣਗੇ। ਰੁੱਖ ਜਿਹੜੇ ਪੰਜਾਬ ਦੇ ਉਹ ਰੁੱਖ ਜਿਹੜੇ ਬਹੁਤੇ ਅਲੋਪ ਹੋ ਚੁੱਕੇ ਨੇ ਜਾਂ ਉੱਤਰੀ ਭਾਰਤ ਦੇ ਉਹ ਰੁੱਖ ਜਿਹੜੇ ਇਸ ਵੇਲੇ ਦੇਖਣ ਨੂੰ ਨਹੀਂ ਮਿਲਦੇ, ਉਹਨਾਂ ਰੁੱਖਾਂ ਦੇ ਇਹ ਜੰਗਲ ਅਸੀਂ ਲਗਾਵਾਂਗੇ। ਤੇ ਸਾਢੇ ਤਿੰਨ ਸੌ ਜੰਗਲ ਲਗਾਉਣ ਦਾ ਮਤਲਬ ਹੈ ਕਿ ਇੱਕ ਲੱਖ ਬਾਈ ਹਜ਼ਾਰ ਰੁੱਖ ਜਿਹੜੇ ਨੇ ਇਹ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ, ਜਿੱਥੇ ਕਿਤੇ ਵੀ ਸਾਨੂੰ ਜਗ੍ਹਾ ਮਿਲੇਗੀ ਅਸੀਂ ਇਹ ਜੰਗਲ ਲਗਾਵਾਂਗੇ। ਸੋ ਸਾਡਾ ਇਹ ਵਿਜ਼ਨ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਹੈ, ਸਦਾ ਲਈ ਸਾਨੂੰ ਯਾਦ ਕਰਾਵੇ ਕਿ ਕਿਸ ਤਰ੍ਹਾਂ ਅਸੀਂ ਇੱਕ ਦੂਜੇ ਦੇ ਲਈ ਰਾਖੇ ਬਣ ਕੇ ਇਸ ਦੁਨੀਆ 'ਚ ਜਿਉਣਾ ਹੈ। ਤੇ ਰਾਖੇ ਇਕੱਲੇ ਧਰਮ ਦੇ ਰਾਖੇ ਨਹੀਂ, ਵਾਤਾਵਰਨ ਦੇ ਰਾਖੇ ਵੀ ਉਨਾ ਹੀ ਇੰਪੋਰਟੈਂਟ ਹੈ। ਗੁਰੂ ਸਾਹਿਬ ਜੀ ਨੇ ਕਿਹਾ, ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ, ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ। ਅਸਲ ਦੇ ਵਿੱਚ ਗਿਆਨੀ ਉਹੀ ਹੈ। ਤੇ ਗੁਰੂ ਸਾਹਿਬ ਜੀ ਨੇ ਇਹ ਵੀ ਕਿਹਾ ਵੀ ਜਿਹੜਾ ਦੂਜਿਆਂ ਦੀ ਰੱਖਿਆ ਕਰਦਾ ਹੈ, ਦੂਜਿਆਂ ਨੂੰ ਆਪਣਾ ਹਰ ਆਪਣੀ ਜਿਹੜੀ ਸ਼ਕਤੀ ਦੇ ਨਾਲ ਦੂਜਿਆਂ ਲਈ ਇੱਕ ਵਾਤਾਵਰਨ ਕ੍ਰੀਏਟ ਕਰਦਾ ਕਿ ਉਹ ਆਪਣੀ ਆਜ਼ਾਦੀ ਦੇ ਨਾਲ ਆਪਣਾ ਧਰਮ ਫੋਲੋ ਕਰ ਸਕੇ, ਉਸੇ ਤਰ੍ਹਾਂ ਹੀ ਸਾਨੂੰ ਰੱਖਿਅਕ ਬਣ ਕੇ ਵਾਤਾਵਰਨ ਨੂੰ ਵੀ ਬਚਾਉਣ ਦੀ ਲੋੜ ਹੈ ਤਾਂ ਕਿ ਲੋਕੀ ਸਾਹ ਤਾਂ ਲੈ ਸਕਣ, ਸ਼ੁੱਧ ਹਵਾ ਤਾਂ ਮਿਲ ਸਕੇ ਲੋਕਾਂ ਨੂੰ। ਤੇ ਉਹ ਕਿਸ ਕਿਸਮ ਦੀ ਆਜ਼ਾਦੀ ਹੈ ਜਿੱਥੇ ਸਾਹ ਹੀ ਨਾ ਚੰਗਾ ਆਵੇ, ਜਿੱਥੇ ਤੁਹਾਡਾ ਸਾਰਾ ਸਰੀਰ ਹੀ ਜਰਜਰਾ ਹੋ ਜਾਵੇ, ਖਰਾਬ ਹੋ ਜਾਵੇ, ਜਿਹੜੀ ਤੁਸੀਂ ਪ੍ਰਦੂਸ਼ਿਤ ਹਵਾ ਲੈਂਦੇ ਆ ਜਾਂ ਜਿਹੜਾ ਪ੍ਰਦੂਸ਼ਿਤ ਖਾਣਾ ਖਾਂਦੇ ਆ, ਜਿਹੜਾ ਸਾਡੇ ਜਿਹੜਾ ਆਲੇ ਦੁਆਲਾ ਸਾਰਾ ਅਸੀਂ ਵਿਗਾੜ ਲਿਆ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਹਾਂ ਅਸੀਂ ਸਾਢੇ ਤਿੰਨ ਸੌ ਜੰਗਲ ਲਗਾਵਾਂਗੇ, ਇੱਕ ਲੱਖ ਬਾਈ ਹਜ਼ਾਰ ਰੁੱਖ, ਤੇ ਬਹੁਤੇ ਉਹੀ ਰੁੱਖ ਲਗਾਏ ਜਾਣਗੇ ਜਿਹੜੇ ਇੱਥੋਂ ਦੇ ਰਵਾਇਤੀ ਰੁੱਖ ਨੇ। ਮਹੂਆ ਹੈ, ਬਹੇੜਾ ਹੈ, ਹਾਰ ਸ਼ਿੰਗਾਰ ਹੈ, ਅਰਜਨ ਹੈ। ਹਾਂਜੀ, ਜੰਡ ਤੁਹਾਨੂੰ ਅੱਜ ਕਿਤੇ ਦੇਖਣ ਨੂੰ ਨਹੀਂ ਮਿਲਦਾ, ਤੁਹਾਨੂੰ ਕਿੱਕਰ ਕਿਤੇ ਨਹੀਂ ਦੇਖਣ ਨੂੰ ਮਿਲਦੀ, ਤੁਹਾਨੂੰ ਟਾਹਲੀ ਨਹੀਂ ਕਿਤੇ ਦੇਖ ਦੇਖਣ ਨੂੰ ਮਿਲਦਾ। ਇਹ ਕਿਸ ਕਿਸਮ ਦਾ ਅਸੀਂ ਵਾਤਾਵਰਨ ਕ੍ਰੀਏਟ ਕੀਤਾ ਹੈ। ਸੋ ਇਹਨਾਂ ਸਾਰੇ ਰੁੱਖਾਂ ਨੂੰ ਅਸੀਂ ਵਾਪਸ ਲਿਆਵਾਂਗੇ। ਇਹਨਾਂ ਰੁੱਖਾਂ ਦੇ ਰਾਹੀਂ ਅਸੀਂ ਉਹ ਸਾਰੇ ਪੰਛੀ ਵੀ ਵਾਪਸ ਲਿਆ ਸਕਦੇ ਹਾਂ ਜਿਹੜੇ ਕਿ ਅਸੀਂ ਹੁਣ ਦੇਖ ਰਹੇ ਹਾਂ, ਜਿਹੜੇ ਅਸੀਂ ਹੁਣ ਤੱਕ ਜੰਗਲ ਲਗਾਏ ਨੇ। ਤੇਰਾਂ ਸੌ ਪੰਜਾਹ ਜੰਗਲ ਅਸੀਂ ਲਗਾ ਚੁੱਕੇ ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਯਾਦ 'ਚ। ਤੇ ਇਹਨਾਂ ਤੇਰਾਂ ਸੌ ਪੰਜਾਹ ਜੰਗਲਾਂ ਦੇ ਵਿੱਚ ਸਾਢੇ ਸੱਤ ਲੱਖ ਰੁੱਖਾਂ ਦੇ ਵਿੱਚ ਤੁਹਾਨੂੰ ਇੱਥੇ ਤਕਰੀਬਨ ਚਾਲੀ ਕਿਸਮਾਂ ਦੇ ਪੰਛੀ ਦੇਖਣ ਨੂੰ ਮਿਲਦੇ ਨੇ।
ਹਾਂ, ਮੈਂ ਗੁਰਦੁਆਰਾ, ਹਾਂਜੀ, ਮੈਂ ਗੁਰਦੁਆਰਾ ਚਰਨ ਚਰਨ ਕਮਲ ਸਾਹਿਬ ਨੇੜੇ ਬੱਦੀ ਹਰਿਆਣੇ ਤੋਂ ਹਾਂ। ਸਾਨੂੰ ਇੱਕ ਸਾਲ ਪਹਿਲਾਂ ਮਤਲਬ ਇਹਨਾਂ ਨੇ ਇੱਕੋ ਸਿੱਖ ਨੇ ਦੱਸਿਆ ਕਿ ਅਸੀਂ ਇੱਥੇ ਬਾਗ ਲਾਉਣਾ, ਵੀ ਤੁਹਾਨੂੰ ਅਸੀਂ ਬੂਟੇ ਲਾ ਕੇ ਦਿਖਾਈਏ। ਅਸੀਂ ਕਿਹਾ ਵੀ ਸਾਨੂੰ ਅਸੀਂ ਲਾਏ ਆ ਪਹਿਲੇ, ਉਹ ਸਾਡੇ ਕਾਮਯਾਬ ਹੋਏ ਨਹੀਂ। ਇਹਨਾਂ ਨੇ ਫਿਰ ਜਿਸ ਦਿਨ ਸਾਡੇ ਉੱਥੇ ਅੱਜ ਮੇਰੇ ਖਿਆਲ ਡੇਢ ਸਾਲ ਹੋ ਗਿਆ, ਇਤਨੇ ਵਧੀਆ ਬੂਟੇ ਲਾਏ, ਇਸ ਤਰੀਕੇ ਦੇ ਨਾਲ ਲਾਏ ਕਿ ਉਹ ਸਾਰੇ ਬਾਗ ਅੱਜ ਕਾਮਯਾਬ ਆ। ਉਹਨੂੰ ਦੇਖ ਕੇ ਜਿਤਨੇ ਲੋਕ ਉੱਥੇ ਸੰਗਤ ਆਉਂਦੀ ਹੈ ਨਾ ਗੁਰਦੁਆਰੇ ਦੇ ਵਿੱਚ, ਉਹ ਸਾਰੇ ਕਹਿੰਦੇ ਵੀ ਇਹ ਇਹ ਕੌਣ ਬਾ ਲਾਇਆ, ਕਿਸ ਤਰ੍ਹਾਂ ਲਾਇਆ, ਕਿੰਨੀ ਦੇਰ ਹੋ ਗਈ ਉਸਨੂੰ। ਉਹ ਜਿਹੜਾ ਡੇਢ ਸਾਲ ਦੇ ਬੂਟੇ ਆ ਜੀ, ਉਹ ਮੇਰਾ ਖਿਆਲ ਹੈ ਪੱਚੀ ਪੱਚੀ ਫੁੱਟ ਉੱਚੇ ਹੋ ਗਏ ਅੱਜ। ਉਹ ਉਹਨਾਂ ਦੀ ਪੂਰੀ ਛਾਹਣੀ ਹੋਣ ਲੱਗੀ ਆ। ਉਹਦੇ ਵਿੱਚ ਛੋਟੇ ਛੋਟੇ ਜਾਨਵਰ ਵੀ ਆ ਗਏ ਹੁਣ। ਬਾਕੀ ਸਾਰੇ ਲੋਕ ਜੋ ਆ ਕੇ ਦਰਸ਼ਨ ਕਰਦੇ ਗੁਰੂ ਘਰ ਦੇ, ਉਹ ਆ ਕੇ ਦੇਖਦੇ ਆ ਕਿ ਸੱਤਵੇਂ ਪਾਤਸ਼ਾਹ ਦਾ ਇੱਕ ਸ਼ ਉਹ ਸੀ, ਇੱਕ ਪਰੰਪਰਾ ਸੀ ਕਿ ਉਹ ਆਪਣੇ ਟਾਈਮ ਦੇ ਵਿੱਚ ਬਾ ਸਭ ਤੋਂ ਪਹਿਲਾਂ ਬਾਗ ਲਾਉਂਦੇ ਸੀ, ਜਿਵੇਂ ਹਰੜ ਬੇੜਾ ਔਰ ਦਵਾਈਆਂ ਦੇ ਬਾਗ। ਮੇਰਾ ਖਿਆਲ ਹੈ ਕਿਸੇ ਟਾਈਮ ਉਹਨਾਂ ਨੂੰ ਇਹੋ ਜਿਹੀ ਦਵਾਈਆਂ ਦੀ ਜਿਹੜੇ ਕਿਸੇ ਪਾਸੇ ਨਹੀਂ ਸੀ ਮਿਲਦੀ। ਗੁਰਾਂ ਸਾਹਿਬ ਨੇ ਇੱਕ ਬੜਾ ਦਵਾ ਦਵਾਖਾਨਾ ਕੀਰਤਪੁਰ ਸਾਹਿਬ ਖੋਲ੍ਹਿਆ ਹੋਇਆ ਸੀ ਆਪਣੇ ਉੱਤੇ ਅਸਥਾਨ 'ਤੇ। ਸੋ ਅੱਜ ਅਸੀਂ ਉਹਨਾਂ ਨੂੰ ਇਹ ਦੇਖ ਕੇ ਜਿਹੜੇ ਸਾਡੇ ਬੂਟੇ ਲੱਗੇ ਆ, ਉਹਨਾਂ ਨੂੰ ਦੇਖ ਕੇ ਅਸੀਂ ਇਹਨਾਂ ਨੂੰ ਇੱਕ ਏਕੜ ਹੋਰ ਜ਼ਮੀਨ ਦੇ ਰਹੇ ਹਾਂ ਕਿ ਸਾਰੇ ਲੋਕ ਕਹਿਣ ਲੱਗੇ ਵੀ ਇਹੋ ਜਿਹੇ ਬਾਗ ਲਾਓ। ਸਾਡੇ ਨੂੰ ਆ ਕੇ ਪੁੱਛ ਰਹੇ ਆ। ਕਈ ਲੋਕਾਂ ਨੂੰ ਅਸੀਂ ਦੱਸਿਆ ਵੀ ਲਵਾਓ ਤੁਸੀਂ ਹਸਪਤਾਲ ਦੇ ਵਿੱਚ ਜਾਂ ਗੁਰਦੁਆਰੇ ਦੇ ਵਿੱਚ ਜਾਂ ਕਿਸੇ ਵੀ ਧਰਮਸ਼ਾਲਾ ਦੇ ਵਿੱਚ, ਜਿੱਥੇ ਵੀ ਜਗ੍ਹਾ ਹੈਗੀ ਸਾਂਝੀ, ਤੁਸੀਂ ਉੱਥੇ ਬੂਟੇ ਲਵਾਓ। ਔਰ ਬੂਟੇ ਦੇਖ ਕੇ ਸਾਰੇ ਲੋਕ ਨੂੰ ਖੁਸ਼ ਹੁੰਦੇ ਜੀ, ਬਹੁਤ ਵਧੀਆ ਚੀਜ਼ ਆ ਔਰ ਬਹੁਤ ਵਧੀਆ ਉਪਰਾਲਾ, ਕਿਉਂਕਿ ਜੇ ਦਰਖਤ ਹੋਣਗੇ ਤਾਂ ਹੀ ਵਾਤਾਵਰਨ ਚੰਗਾ ਹੋਵੇਗਾ।
ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਜਿਹੜਾ ਬੂਟੇ ਆ ਨਾ, ਇਹ ਜ਼ਰੂਰ ਲਾਉਣੇ ਚਾਹੀਦੇ ਸਾਨੂੰ ਘਰਾਂ 'ਚ ਬਾਗ। ਜਿਵੇਂ ਇਹਨਾਂ ਨੇ ਲਾਇਆ ਸੀ ਤਾਂ ਉਹ ਬਹੁਤ ਸਾਡਾ ਜੀ ਮਨ ਬੜਾ ਖੁਸ਼ ਹੋਇਆ। ਜੋ ਸੰਗਤ ਉੱਥੇ ਆ ਕੇ ਦਰਸ਼ਨ ਕਰਦੀ, ਉਹ ਸਾਰੇ ਇਸ ਚੀਜ਼ ਦੀ ਬਹੁਤ ਬੜੀ ਸਰਾ ਸਰਾਹਨਾ ਕਰਦੇ ਹਨ ਕਿ ਇਹੋ ਜਿਹੇ ਮਤਲਬ ਪ੍ਰੋਗਰਾਮ ਜਿਹੜੇ ਹੈ ਹੋਣੇ ਚਾਹੀਦੇ ਆ, ਕਿਉਂਕਿ ਵਾਤਾਵਰਨ ਜਿਹੜਾ ਹੈ ਸਾਡੇ ਵਾਸਤੇ ਬਹੁਤ ਵਧੀਆ ਚੀਜ਼ ਆ। ਜੇ ਜੇ ਦਰਖਤ ਨਹੀਂ ਹੋਣਗੇ ਤਾਂ ਇਹ ਜ਼ਿੰਦਗੀ ਖਤਮ ਆ ਕੋਈ। ਤਾਂ ਹੀ ਸਾਨੂੰ ਅੱਜ ਇਹ ਬਿਮਾਰੀਆਂ ਜਿਹੜੀਆਂ ਅੱਜ ਹਸਪਤਾਲ ਭਰੇ ਪਏ ਆ, ਇਸ ਕਰਕੇ ਕਿ ਅਸੀਂ ਉਹ ਚੀਜ਼ ਨੂੰ ਸਮਝ ਨਹੀਂ ਸਕੇ। ਸੋ ਇਹਨਾਂ ਨੇ ਦੇਖਿਆ, ਅਸੀਂ ਦੇਖਿਆ ਜੀ ਉਹ ਮੇਰੇ ਖਿਆਲ ਪੈਂਤੀ ਕਿਸਮ ਦੇ ਜਿਹੜੇ ਇਹਨਾਂ ਨੇ ਦਰਖਤ ਲਗਾਏ ਆ, ਉਹਨਾਂ ਦੇ ਵਿੱਚ ਸਾਰੇ ਕਾਮਯਾਬ ਹੋਏ ਆ। ਔਰ ਇਹਨਾਂ ਦਾ ਲਾਉਣ ਦਾ ਇਹੋ ਜਿਹਾ ਤਰੀਕਾ ਕਿ ਕੋਈ ਬੂਟਾ ਫੇਲ ਨਹੀਂ ਹੁੰਦਾ ਜੀ, ਸਾਰੇ ਬੂਟੇ ਲੱਗੇ ਆ। ਬਹੁਤ ਵਧੀਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਏਕੜ ਜ਼ਮੀਨ ਅਸੀਂ ਇਹਨਾਂ ਨੂੰ ਹੋਰ ਦੇ ਰਹੇ ਹਾਂ। ਸੋ ਸਾਨੂੰ ਇਹ ਹੋਇਆ ਕਿ ਅਸੀਂ ਹੋਰ ਵੀ ਲੋਕਾਂ ਨੂੰ ਕਹਿੰਦੇ ਆਪਦੇ ਚੈਨਲ ਰਾਹੀਂ ਕਿ ਇਸ ਤਰ੍ਹਾਂ ਦਾ ਉਪਰਾਲਾ ਸਾਰੇ ਲੋਕ ਕਰੋ ਔਰ ਇਹਨਾਂ ਇਹਨਾਂ ਦੇ ਨਾਲ ਸੰਪਰਕ ਕਰੋ, ਬੂਟੇ ਲਵਾਓ। ਇੰਨਾ ਕਹਿ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ,
ਬੂਟੇ ਨਵੇਂ ਜਿਹੜੇ ਇੱਕ ਏਕੜ 'ਚ ਕਦੋਂ ਤੱਕ ਹੋਏਗਾ ਜੀ? ਜ਼ਮੀਨ ਤਿਆਰ ਹੋਊਗੀ?
ਇਹ ਮਤਲਬ ਸਾਡਾ ਹਾਂ, ਉਹ ਤਾਂ ਜੀ ਅਸੀਂ ਸ਼ੁਰੂ ਕਰਨਾ ਜੀ ਹੁਣ।
ਨਵਾਂ ਨਵੀਂ ਜ਼ਮੀਨ ਦਿੱਤੀ ਤੁਸੀਂ?
ਸਾਡਾ ਥੋੜ੍ਹਾ ਇੱਕ ਨਿਸ਼ਾਨ ਜੀ ਕਰਾਉਣੀ ਹੈ ਅਸੀਂ, ਡਿਮਾਰਕੇਸ਼ਨ ਜੀ, ਉਹਦਾ ਸਾਡਾ ਰੌਲਾ, ਉਹ ਜ਼ਮੀਨ ਸਾਡਾ ਕਲੀਅਰ ਹੋ ਜਾਏ, ਅਸੀਂ ਟਾਈਮ ਇਹਨਾਂ ਨੂੰ ਦੇ ਰਹੇ ਹਾਂ। ਬਾਕੀ ਚਾਰ ਬਾਗ ਇਹਨਾਂ ਸਾਡੇ ਲਾ ਦਿੱਤੇ, ਇੱਕ ਨੂੰ ਡੇਢ ਸਾਲ ਹੋ ਗਿਆ ਜੀ, ਇੱਕ ਨੂੰ ਛੇ ਮਹੀਨੇ ਹੋ ਗਏ। ਉਹ ਮਤਲਬ ਕਾਫੀ ਬੂਟੇ ਵਧੀਆ ਹੋ ਗਏ।